ਹਿਸਾਬ ਹੋਇਆ ਸੀ, ਗੰਗੂ ਨੂੰ ਵੀ ਮਾਰਿਆ ਗਿਆ ਵਿੱਚ। ਗੰਗੂ ਨੂੰ ਕਹਿੰਦੇ ਹੋਰ ਮਾਇਆ ਸੀ ਤੇਰੇ ਕੋਲ, ਉਹ ਵੀ ਦੱਸ। ਮਾਇਆ ਹੋਈ ਜਾ ਨਾਗਣੀ ਜਗਤ ਰਹੀ ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਗੰਗੂ ਨੇ ਮਾਇਆ ਪਿੱਛੇ ਡੋਲਤਾ ਗਿਆ।
ਲਪਟਾਏ, ਖਾਏ।
ਕਹਿੰਦਾ ਚਲੋ ਮਾਤਾ ਜੀ ਮੇਰੇ ਨਾਲ, ਮੇਰੇ ਘਰ ਚੱਲੋ ਖੇੜੀ। ਘਰ ਗਿਆ, ਬਿਸਤਰ ਲਗਾਇਆ, ਮਾਰ ਮਾਤਾ ਜੀ ਨੂੰ ਕਹਿੰਦਾ ਇੱਥੇ ਕਰੋ ਆਰਾਮ। ਜਦੋਂ ਮਾਤਾ ਜੀ ਨੇ ਆਰਾਮ ਕਰਦੇ ਆ, ਆਪਣੀ ਮਾਂ ਨੂੰ ਕਹਿੰਦਾ ਪ੍ਰਸ਼ਾਦਾ ਪਕਾ ਦੇ। ਜਦੋਂ ਦੀ ਗੰਗੂ ਦੀ ਮਾਤਾ ਪ੍ਰਸ਼ਾਦਾ ਪਕਾਉਂਦੀ ਏ ਤਾਂ ਮਾਤਾ ਨੂੰ ਕਹਿੰਦਾ ਮਾਤਾ ਲੈ ਜ਼ਹਿਰ ਪ੍ਰਸ਼ਾਦਿਆਂ 'ਚ ਪਾ ਦੇ, ਇਹਨਾਂ ਕੋਲ ਮਾਇਆ ਬਥੇਰੀ ਏ, ਸਾਰੀ ਉਮਰ ਆਪਾਂ ਭੁੱਖੇ ਨਹੀਂ ਮਰਦੇ, ਜ਼ਹਿਰ ਪਾ ਦੇ, ਟਾਈਮ ਨਾਲ ਇਹਨਾਂ ਦਾ ਕੰਮ ਨਿਬੜ ਜੇ। ਮਾਰਨ ਨੂੰ ਤੇ ਉਦੋਂ ਹੀ ਫਿਰਦਾ ਸੀ। ਮਾਤਾ ਉਹਦੀ, ਗੰਗੂ ਦੀ ਮਾਤਾ ਕਹਿੰਦੀ ਮੂਰਖ ਹੋ ਗਿਆ, ਐਡੇ ਗੁਰੂ ਦੀ ਮਾਂ ਏ, ਆਪ ਉਹ ਰੱਬ ਦਾ ਰੂਪ ਏ, ਜੇ ਤੂੰ ਇਹਨਾਂ ਨੂੰ ਮਾਰਿਆ ਕਿੱਥੇ ਲੇਖਾ ਦੇਵੇਂਗਾ। ਆਪਾਂ ਵੀ ਕਈ ਇਹੋ ਜਿਹੇ ਕੰਮ ਕਰਦੇ ਹਾਂ, ਦੇਖਦੇ ਨਹੀਂ, ਜਦੋਂ ਲੇਖਾ ਹੋਣਾ ਫੇਰ ਹੀ ਲੇਖਾ ਜ਼ਰੂਰ ਹੋਏਗਾ। ਉਹ ਜਦੋਂ ਗੰਗੂ ਗੰਗੂ ਦੇ ਕਹੇ ਤੇ ਉਹਦੀ ਮਾਤਾ ਨਾ ਮੰਨੀ ਤਾਂ ਫਿਰ ਗੰਗੂ ਨੇ ਪ੍ਰਸ਼ਾਦਾ ਪਾਣੀ ਛਕਾਤਾ। ਮਾਤਾ ਜੀ ਨੇ ਉਹਨਾਂ ਨੂੰ ਕਹਿੰਦਾ ਆਰਾਮ ਕਰ ਲਓ। ਜਦੋਂ ਮਾਤਾ ਜੀ ਨੇ ਆਰਾਮ ਕਰਦੇ ਰਹੇ, ਜਿਹਦਾ ਪੁੱਤ ਵਿਛੜ ਗਿਆ ਹੋਵੇ, ਜਿਹਦਾ ਪਰਿਵਾਰ ਵਿਛੜ ਗਿਆ ਹੋਵੇ, ਉਹਨੂੰ ਕਿੱਥੇ ਨੀਂਦ ਆਉਂਦੀ। ਮਾਤਾ ਅੱਖਾਂ ਮੀਟ ਕੇ ਬਸ ਲੰਮੇ ਤੇ ਪਏ ਪਰ ਜਾਗਦੇ ਨੇ। ਗੰਗੂ ਆਇਆ ਦੋ ਚਾਰ ਘੰਟਿਆਂ ਬਾਅਦ, ਮਾਇਆ ਦੀ ਥੈਲੀ ਚੁੱਕ ਕੇ ਬਾਹਰ ਨੂੰ ਚਲੇ ਗਏ। ਮਾਤਾ ਨੇ ਵੇਖ ਲਿਆ ਵੀ ਇੱਕ ਥੈਲੀ ਲੈ ਗਿਆ। ਮਾਤਾ ਨੇ ਰਾਤ ਨੂੰ ਪੁੱਛਿਆ ਨਹੀਂ। ਜਦੋਂ ਸਵੇਰ ਹੋਈ ਤਾਂ ਮਾਤਾ ਜੀ ਕਹਿੰਦੇ ਨੇ ਗੰਗੂ ਪੁੱਤਰ, ਤੂੰ ਮਾਇਆ ਰਾਤੀ ਲੈ ਗਿਆ ਸੈਂ, ਕਿਤੇ ਸਾਂਭ ਕੇ ਰੱਖੀ ਏ। ਗੰਗੂ ਇੱਕੋ ਦਮ ਪੈ ਗਿਆ, ਨਾਲੇ ਚੋਰ ਨਾਲੇ ਚਤਰ ਆਪਾਂ ਕਹਿ ਦਿੰਦੇ ਹਾਂ। ਕਹਿੰਦਾ ਤੁਸੀਂ ਮੇਰੇ ਤੇ ਦੋਸ਼ ਲਾਉਂਦੇ ਜੇ। ਕਹਿੰਦੀ ਪੁੱਤਰਾ ਤੇਰੇ ਕੋਲ ਮਾਇਆ ਜਾਂ ਸਾਡੇ ਕੋਲ ਮਾਇਆ ਕੋਈ ਫਰਕ ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ। ਕਹਿੰਦਾ ਨਹੀਂ, ਤੁਸੀਂ ਮੇਰੇ ਤੇ ਦੋਸ਼ ਲਾਉਂਦੇ ਜੇ, ਮੈਨੂੰ ਚੋਰ ਬਣਾਉਂਦੇ ਜੇ, ਇੱਕ ਤਾਂ ਮੈਂ ਘਰ 'ਚ ਜਗ੍ਹਾ ਦਿੱਤੀ, ਉੱਤੋਂ ਤੁਸੀਂ ਮੇਰੇ ਤੇ ਇਲਜ਼ਾਮ ਲਾ ਰਹੇ ਜੇ। ਕਹਿੰਦਾ ਮੈਂ ਹੁਣੇ ਤੁਹਾਨੂੰ ਸਰਕਾਰ ਨੂੰ ਫੜਾ ਦਿੰਦਾ। ਜਦੋਂ ਗੰਗੂ ਨਾ ਮੰਨਿਆ, ਮਾਤਾ ਜੀ ਨੇ ਬਥੇਰੇ ਤਰਲੇ ਪਾਏ। ਮਾਤਾ ਜੀ ਕਹਿੰਦੇ ਬੱਚਿਆਂ ਵੱਲ ਵੇਖ, ਛੋਟੇ ਛੋਟੇ ਬੱਚੇ ਨੇ, ਸਰਕਾਰ ਇਹਨਾਂ ਤੇ ਜ਼ੁਲਮ ਕਰੇਗੀ, ਤੂੰ ਮਾਇਆ ਰੱਖਣੀ ਰੱਖ ਲੈ, ਪਰ ਰੌਲਾ ਨਾ ਪਾ। ਕਹਿੰਦਾ ਨਹੀਂ, ਮੈਂ ਸਰਕਾਰ ਨੂੰ ਤੁਹਾਨੂੰ ਫੜਾ ਕੇ ਇਨਾਮ ਲਵਾਂਗਾ। ਵੇਖੋ ਅਕਿਰਤ ਘਣ ਹੋ ਗਿਆ ਨਾ, ਕੁੱਤਾ ਜਦੋਂ ਹਲਕ ਜੇ ਨਾ ਫਿਰ ਘਰਦਿਆਂ ਨੂੰ ਹੀ ਵੱਢਦਾ। ਆਪਾਂ ਅੱਜ ਕੱਲ੍ਹ ਸੁਣਦੇ ਆ, ਵੇਖੋ ਆਪਾਂ ਹੁਣ ਆਹ ਪਿੱਛੇ ਦੀ ਘਟਨਾ ਹੈ ਮਹੀਨੇ ਕੁ ਦੀ, ਆਪਣੇ ਸਮਾਣੇ ਦੀ ਗੱਲ ਹੈ, ਮੈਂ ਗੱਲ ਵੀ ਦੱਸ ਦੇਣਾ। ਟਰੱਕ ਯੂਨੀਅਨ ਕਹਿੰਦੇ ਗੁਰਦੁਆਰੇ ਕੋਲ ਇੱਕ ਬੰਦਾ ਆਪਣੀ ਮਾਤਾ ਨੂੰ ਛੱਡ ਗਿਆ, ਬਿਠਾ ਗਿਆ। ਉਹ ਮਾਂ ਸੀ ਅੰਨੀ। ਕਹਿੰਦਾ ਮਾਤਾ ਤੂੰ ਬੈਠ, ਮੈਂ ਆਇਆ ਬਾਜ਼ਾਰੋਂ ਸਮਾਨ ਖਰੀਦ ਲਿਆ।
ਉਹ ਜਦੋਂ ਕਹਿੰਦਾ ਸਮਾਨ ਖਰੀਦ ਲਿਆਵਾਂ, ਮਾਤਾ ਬੈਠੀ ਰਹੀ, ਜਿਹੜੀ ਹੁਣ ਅੰਨੀ ਉਹਨੂੰ ਕੀ ਪਤਾ ਦਿਨ ਕਿ ਰਾਤ ਏ। ਬੈਠਿਆਂ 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 ਸਮਾਂ ਬੀਤ ਗਿਆ। ਉਹਨੂੰ ਕਿਸੇ ਨੇ ਪੁੱਛਿਆ, ਮਾਤਾ ਤੂੰ ਇੰਨੇ ਚਿਰ ਦੀ ਬੈਠੀ ਏ, ਤੂੰ ਕਿਸੇ ਦੇ ਨਾਲ ਆਈ ਏ, ਕੀ ਗੱਲ ਏ? ਉਹ ਕਹਿੰਦੀ ਮੇਰਾ ਪੁੱਤਰ ਸਮਾਨ ਲੈਣ ਗਿਆ ਹੈ ਬਾਜ਼ਾਰੋਂ ਤੇ ਹੁਣੇ ਆ ਜਾਂਦਾ। ਉਹ ਕਹਿੰਦੇ ਮਾਤਾ ਮੰਨ ਨਾ ਮੰਨ, ਤੈਨੂੰ ਛੱਡ ਗਏ ਨੇ। ਕਹਿੰਦੀ ਨਹੀਂ। ਕਹਿੰਦਾ ਚੱਲ ਮਾਤਾ ਹੋਰ ਥੋੜਾ ਟਾਈਮ ਉਡੀਕ ਲਈ। ਉਡੀਕਦਿਆਂ ਉਡੀਕਦਿਆਂ ਹਨੇਰਾ ਪੈ ਗਿਆ, ਕੋਈ ਵੀ ਨਾ ਆਇਆ। ਫਿਰ ਉੱਥੇ ਪੁਲਿਸ ਕਹਿੰਦੇ ਸੱਦੀ ਗਈ। ਜਦੋਂ ਪੁਲਿਸ ਸੱਦੀ ਤਾਂ ਪੁਲਿਸ ਵਾਲੇ ਪੁੱਛਦੇ ਨੇ, ਮਾਤਾ ਕੌਣ ਹੈ ਤੂੰ, ਤੈਨੂੰ ਕੌਣ ਛੱਡ ਗਿਆ ਇੱਥੇ? ਐਡਾ ਪੁੱਤਰਾਂ ਨਾਲ ਪ੍ਰੇਮ ਏ, ਫਿਰ ਵੀ ਨਹੀਂ ਦੱਸਦੀ, ਨਾਂ ਨਹੀਂ ਦੱਸਦੀ। ਕਹਿੰਦੀ ਨਹੀਂ ਉਹ ਆ ਜਾਏਗਾ। ਪੁਲਿਸ ਵਾਲੇ ਕਹਿੰਦੇ ਮਾਤਾ ਹਨੇਰਾ ਹੋ ਗਿਆ, ਹੁਣ ਕਿੱਥੇ ਜਾਏਂਗੀ, ਤੂੰ ਦੱਸ ਦੇ ਨਾ। ਪਰ ਏਡੀ ਮਮਤਾ ਹੈ, ਕਹਿੰਦੀ ਨਾ। ਕਹਿੰਦੇ ਉਹ ਆ ਜਾਣਗੇ। ਫੇਰ ਕਹਿੰਦੇ ਬੜਾ ਮਨਾਣ ਪਿੱਛੋਂ ਉਹਨੇ ਆਪਣੇ ਪੇਕੇ ਪਿੰਡ ਦਾ ਨਾਂ ਦੱਸਿਆ। ਫਿਰ ਪੇਕੇ ਪਿੰਡ ਦੇ ਵਿੱਚ ਜਾ ਕੇ ਗਏ, ਉੱਥੋਂ ਪਤਾ ਕੀਤਾ ਕੌਣ ਸੀ, ਤੇ ਫਿਰ ਜਾ ਕੇ ਉਹਦੇ ਮੁੰਡਿਆਂ ਨੂੰ ਲੱਭਿਆ। ਉਹ ਜਦੋਂ ਫਿਰ ਉਹ ਮੈਡਮ ਹੈ ਨਾ ਇੱਕ ਚੰਡੀਗੜ੍ਹ ਵਾਲੀ, ਕਹਿੰਦੇ ਉਹ ਆਈ, ਪੱਕੀ ਗੱਲ ਨਹੀਂ ਮੈਨੂੰ ਪਤਾ, ਫਿਰ ਕਹਿੰਦੇ ਉਹ ਆਈ, ਉਹਨੇ ਫਿਰ ਆਣ ਕੇ ਸਾਰਿਆਂ ਦਾ ਕਟਾਪਾ ਲਵਾਇਆ। ਕਹਿੰਦੇ ਸ਼ਰਮ ਕਰੋ ਸ਼ਰਮ, ਇਹ ਉਹੀ ਮਾਂ ਹੈ ਜਿਹਨੇ ਆਪ ਗਿੱਲੇ ਥਾਂ ਸੌਂਦੀ ਰਹੀ ਹੈ, ਤੈਨੂੰ ਸੁੱਕੇ ਥਾਂ ਪਾਇਆ ਹੈ, ਤੈਨੂੰ ਸ਼ਰਮ ਹੈ? ਫਿਰ ਕਹਿੰਦੇ ਵੀ ਆਲੇ ਦੁਆਲੇ ਦੇ ਚਾਰ ਪੰਜ ਪਿੰਡਾਂ ਦੇ ਸਰਪੰਚਾਂ ਨੇ ਜ਼ਿੰਮੇਵਾਰੀ ਲਿੱਤੀ, ਫੇਰ ਛੱਡਿਆ। ਇਹੋ ਜਿਹੇ ਆਪਾਂ ਹੋ ਗਏ ਹਾਂ, ਮਾਵਾਂ ਨੂੰ ਧੱਕੇ ਮਾਰਦੇ ਆ। ਜੇ ਅੱਜ ਤੇਰੇ ਤੇ ਜਵਾਨੀ ਹੈ, ਬੁਢੇਪਾ ਵੀ ਆਏਗਾ, ਬੁਢੇਪਾ ਜ਼ਰੂਰ ਆਏਗਾ ਜੇ ਆਪਾਂ ਅੱਜ ਆਪਣੇ ਮਾਪਿਆਂ ਨੂੰ ਧੱਕੇ ਮਾਰਾਂਗੇ। ਬੁਰਾ ਨਾ ਬੋਲੀਏ, ਆਪਣੇ ਆਪ ਨੂੰ ਜਵਾਨੀ ਦੇ ਜ਼ੋਰ ਦੇ ਵਿੱਚ ਆ ਕੇ ਵੱਡਾ, ਆਪਣੇ ਆਪ ਨੂੰ ਵੱਡਾ ਨਾ ਸਮਝੀਏ। ਵੱਡਾ ਤੇ ਇੱਕ ਹੀ ਏ ਰੱਬ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇੱਕ ਹੀ ਸੱਚ ਏ ਸ਼ੁਰੂ ਤੋਂ, ਆਦ ਸੱਚ ਜਿਹੜਾ ਸ਼ੁਰੂ ਤੋਂ ਸੱਚ ਏ, ਜੁਗਾਦ ਸੱਚ ਜਿਹੜਾ ਜੁਗਾਂ ਜੁਗਾਂ ਤੋਂ ਸੱਚ ਏ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਜਿਹੜਾ ਹੁਣ ਵੀ ਸੱਚ ਏ, ਨਾਨਕ ਹੋਸੀ ਵੀ ਸੱਚ। ਉਹਨੇ ਹੀ ਸੱਚ ਰਹਿਣਾ। ਆਪਾਂ ਤੇ ਝੂਠ ਦੇ ਪੁਤਲੇ ਆ, ਕਦੀ ਕਿਹੜੇ ਜਨਮ 'ਚ ਕਦੀ ਕਿਹੜੇ ਜਨਮ 'ਚ, ਬਸ ਹਉਮੈ ਦਾ ਆਪਾਂ ਬਸ ਘੜਾ ਉੱਪਰ ਚੱਕ ਲੈਂਦੇ ਹਾਂ, ਕੋਈ ਫਾਇਦਾ ਨਹੀਂ। ਮਨ ਨੂੰ ਸ਼ਾਂਤ ਕਰਕੇ ਰੱਖਣਾ ਚਾਹੀਦਾ। ਗੰਗੂ ਦਾ ਮਨ ਸ਼ਾਂਤ ਨਹੀਂ ਸੀ, ਗੰਗੂ ਮੰਨਿਆ ਨਹੀਂ, ਪਰ ਗੰਗੂ ਨੇ ਇਹ ਨਹੀਂ ਪਤਾ ਸੀ ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ,
ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ, ਉਹ ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ।
ਡਰ ਡਰ ਵੇ ਡਰ ਵੇ ਪਾਪਾਂ ਤੋਂ ਡਰ, ਡਰ ਡਰ ਵੇ ਡਰ ਵੇ ਪਾਪਾਂ ਤੋਂ ਡਰ।
ਡਰ ਰੇ ਡਰ ਰੇ ਡਰ ਰੇ ਪਾਪਾਂ ਤੋਂ ਡਰ, ਡਰ ਰੇ ਡਰ ਰੇ ਡਰ ਰੇ ਪਾਪਾਂ ਤੋਂ ਡਰ। ਡਰ ਰੇ ਡਰ ਰੇ ਡਰ ਰੇ ਪਾਪਾਂ ਤੋਂ ਡਰ, ਡਰ ਰੇ ਡਰ ਰੇ ਡਰ ਰੇ ਪਾਪਾਂ ਤੋਂ ਡਰ।
ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ,
ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ, ਲੇਖਾ ਦੇਣਾ ਪੈਣਾ ਏ।
ਡਰ ਡਰ ਵੇ ਡਰ ਵੇ ਪਾਪਾਂ ਤੋਂ ਡਰ, ਡਰ ਡਰ ਵੇ ਡਰ ਵੇ ਪਾਪਾਂ ਤੋਂ ਡਰ।
ਡਰ ਰੇ ਡਰ ਰੇ ਡਰ ਰੇ ਪਾਪਾਂ ਤੋਂ ਡਰ, ਡਰ ਰੇ ਡਰ ਰੇ ਡਰ ਰੇ ਪਾਪਾਂ ਤੋਂ ਡਰ। ਰੇ ਡਰ ਰੇ ਡਰ ਰੇ ਪਾਪਾਂ ਤੋਂ ਡਰ, ਡਰ ਰੇ ਡਰ ਰੇ ਡਰ ਰੇ ਪਾਪਾਂ ਤੋਂ ਡਰ।
ਨਰ ਅਚੇਤ ਪਾਪ ਤੇ ਡਰ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਏ, ਕਹਿੰਦੇ ਤੂੰ ਜਾਣ ਕੇ ਤੇ ਕੀ ਪਾਪ ਕਰਨਾ ਹੈ, ਤੇਰੇ ਤੋਂ ਅਚਨਚੇਤ ਵੀ ਪਾਪ ਨਾ ਹੋਵੇ, ਤੂੰ ਡਰ। ਗੰਗੂ ਡਰਿਆ ਨਹੀਂ। ਗੰਗੂ ਨੇ ਜਾ ਕੇ ਮੋਰਿੰਡੇ ਥਾਣੇ ਜਾ ਕੇ ਸ਼ਿਕਾਇਤ ਕੀਤੀ। ਗੰਗੂ ਕਹਿੰਦਾ, ਮੇਰੇ ਘਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਮਾਤਾ ਤੇ ਉਹਦੇ ਛੋਟੇ ਸਾਹਿਬਜ਼ਾਦੇ ਮੇਰੇ ਕੋਲ ਨੇ, ਜਲਦੀ ਆਓ, ਉਹਨਾਂ ਨੂੰ ਫੜ ਲਓ। ਜਾ ਕੇ ਸ਼ਿਕਾਇਤ ਕੀਤੀ। ਦਰੋਗਾ ਕਹਿੰਦਾ, ਪੱਕੀ ਗੱਲ ਦੱਸ, ਪੱਕੀ ਗੱਲ ਦੱਸ, ਹੈ ਨੇ? ਕਹਿੰਦਾ ਹੈ। ਦਰੋਗਿਆਂ ਨੇ ਜਲਦੀ ਜਲਦੀ ਤਿਆਰੀ ਕੀਤੀ, ਆ ਕੇ ਖੇੜੀ ਜਾ ਕੇ ਛਾਪਾ ਮਾਰਿਆ।